ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਾਈਵ ਸਟਾਰਟ ਕੀਤਾ ਜੀ ਅੱਜ, ਲਾਈਵ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ ਤੇ ਆਸ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਊਗੀ। ਤੇ ਜੇਕਰ ਆਵਾਜ਼ ਬਿਲਕੁਲ ਸਹੀ ਆ ਰਹੀ ਹੈ ਤਾਂ ਵੀਡੀਓ ਸਟਾਰਟ ਕਰੀਏ। ਤੇ ਆਵਾਜ਼ ਵਗੈਰਾ ਦੱਸ ਦਿਓ ਵੀਰੇ, ਜੇਕਰ ਸਹੀ ਆ ਰਹੀ ਹੈ ਤਾਂ ਆਪਾਂ ਲਾਈਵ ਵੀਡੀਓ ਜਿਹੜੀ ਸਟਾਰਟ ਕਰ ਦੇਣੀ ਹੈ। ਤੇ ਸਾਰੇ ਭਰਾ ਜੁੜ ਜਾਓ ਜਲਦੀ ਤੋਂ ਜਲਦੀ ਤੇ ਨਾਲ ਦੀ ਨਾਲ ਵੀਡੀਓ ਸ਼ੇਅਰ ਕਰ ਦਿਓ। ਤੇ ਆਵਾਜ਼ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਭਰਾ, ਆਵਾਜ਼ ਆ ਰਹੀ ਹੈ। ਤੇ ਲਾਈਵ ਵੀਡੀਓ ਚੱਲ ਰਹੀ ਹੈ ਵੀਰੇ, ਲਾਈਵ ਦੋ ਚਾਰ ਐਡਾਂ ਦਿਖਾਉਣੀਆਂ ਤੁਹਾਨੂੰ ਤੇ ਗੱਲ ਕਰਨੀ ਹੈ। ਤੇ ਆਪਣਾ ਵੱਡਾ ਬ੍ਰਦਰ ਗਿਆ ਹੋਇਆ ਸੀਗਾ ਧਰਨੇ ਦੇ ਉੱਤੇ ਤੇ ਦੋ ਚਾਰ ਦਿਨਾਂ ਤੋਂ ਮੈਂ ਹੀ ਵੀਡੀਓ ਪਾ ਰਿਹਾ ਸੀਗਾ, ਪਹਿਲਾਂ ਮੈਂ ਧਰਨੇ 'ਤੇ ਸੀ ਤੇ ਅੱਜ ਉਹਨਾਂ ਨੇ ਆ ਜਾਣਾ, ਇਸ ਤੋਂ ਬਾਅਦ ਫਿਰ ਕੰਟੀਨਿਊ ਵੀਡੀਓ ਚੱਲ ਜਾਣਗੀਆਂ। ਤੇ ਕਮੈਂਟ ਕਰਕੇ ਦੱਸ ਦਿਓ ਆਵਾਜ਼ ਬਿਲਕੁਲ ਓਕੇ ਆ ਰਹੀ ਹੈ ਤਾਂ ਵੀਡੀਓ ਸਟਾਰਟ ਕਰੀਏ ਵੀਰੇ। ਦੋ ਚਾਰ ਐਡਸ ਆਉਣਗੀਆਂ ਤੇ ਦੋ ਚਾਰ ਗੱਲਾਂ ਕਰਨੀਆਂ ਨੇ ਸਾਰੇ ਵੀਰਾਂ ਦੇ ਨਾਲ। ਤੇ ਜੇਕਰ ਆਵਾਜ਼ ਵਗੈਰਾ ਪ੍ਰੋਪਰ ਆ ਰਹੀ ਹੈ ਤਾਂ ਕਮੈਂਟ ਕਰਕੇ ਦੱਸ ਦਿਓ, ਉਸ ਤੋਂ ਬਾਅਦ ਆਪਾਂ ਜਿਹੜੀ ਵੀਡੀਓ ਹੈ ਸਟਾਰਟ ਕਰ ਦੇਣੀ ਹੈ। ਤੇ ਇੱਕ ਅੱਧੀ ਐਡ ਮੈਂ ਤੁਹਾਡੇ ਬਾਰੇ ਪਹਿਲਾਂ ਤੁਹਾਨੂੰ ਐਡ ਦਿਖਾ ਦਿਆਂ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਗੱਲ ਜਿਹੜੀ ਕੰਟੀਨਿਊ ਕਰਨੀ ਹੈ। ਤੇ ਐਡ ਆਪਾਂ ਦੇਖ ਲੈਂਦੇ ਹਾਂ ਵੀਰੇ ਇੱਕ ਇੱਕਦਮ। ਸਭ ਤੋਂ ਪਹਿਲੀ ਜਿਹੜੀ ਆਪਣੇ ਕੋਲੇ ਐਡ ਪਹੁੰਚੀ ਹੈ ਵੀਰੇ, ਇਹ ਫੋਰਡ tractor ਦੀ ਐਡ ਪਹੁੰਚੀ ਹੈ। ਫੋਟੋਆਂ ਦੇਖ ਲਓ, ਫਿਰ ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ tractor ਦੇ ਬਾਰੇ। ਤੇ ਇਹ ਹੈ ਜੀ ਆਪਣੇ ਕੋਲ tractor ਜਿਹੜਾ ਪਹੁੰਚਿਆ ਫੋਰਡ। ਫੋਟੋਆਂ ਤੁਹਾਡੇ ਸਾਹਮਣੇ ਹੈ ਜੀ, ਫੋਟੋਆਂ ਚੈੱਕ ਕਰ ਲਓ ਕੇਰਾਂ, ਉਸ ਤੋਂ ਬਾਅਦ ਤੁਹਾਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਅਸੀਂ ਦੇ ਦਿੰਦੇ ਹਾਂ ਜੀ। ਗੁੱਡ ਮਾਰਨਿੰਗ ਵੀਰ ਜੀ, ਗੁੱਡ ਮਾਰਨਿੰਗ ਵੀਰੇ, ਕੀ ਹਾਲ ਹੈ? ਤੇ ਇਹ ਆ ਗਈਆਂ ਜੀ ਫੋਟੋਆਂ। ਕੰਡੀਸ਼ਨ ਵਧੀਆ ਵੀਰੇ tractor ਦੀ। ਤੇ ਬਾਕੀ ਤੁਹਾਨੂੰ ਮੈਂ ਇਹਦੀ ਪੂਰੀ ਜਾਣਕਾਰੀ ਦੇ ਦਿੰਦਾ ਕਿੱਥੇ ਖੜ੍ਹਾ tractor ਇਹ, ਤੇ ਮਾਲਕ ਵੀਰਾਂ ਦਾ ਨੰਬਰ ਹੈ ਜਿਹੜਾ ਸਕਰੀਨ 'ਤੇ ਸ਼ੋਅ ਹੋ ਜੂਗਾ ਜੀ, ਉਹਨਾਂ ਨਾਲ ਤੁਸੀਂ ਪ੍ਰੋਪਰ ਗੱਲਬਾਤ ਕਰਕੇ ਤੁਸੀਂ ਇਹ ਜਿਹੜਾ tractor ਹੈ ਖਰੀਦ ਸਕਦੇ ਹੋ ਜੀ। ਤੇ ਆਹ ਮਾਲਕ ਵੀਰਾਂ ਦਾ ਨੰਬਰ ਹੈ ਜੀ, ਉੱਪਰ ਖੱਟੇ ਅੱਖਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹਦੇ ਉੱਤੇ ਤੁਸੀਂ ਗੱਲ ਕਰਕੇ ਇਹ tractor ਖਰੀਦ ਸਕਦੇ ਹੋ। tractor ਬਾਰੇ ਜਾਣਕਾਰੀ ਦੇ ਦਿੰਦੇ ਜੀ। ਫੋਰਡ 3610 tractor ਹੈ ਵੀਰੇ ਇਹ, ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਖੜਾ ਹੋਇਆ। ਓਰੀਜਨਲ ਪੇਂਟ ਹੈ ਵੀਰੇ, ਜਿੰਨਾ ਪੇਂਟ ਹੈ ਸਾਰਾ ਓਰੀਜਨਲ ਹੈ ਤੇ ਮਾਡਲ 1990 ਹੈ, 80 ਪੈਸੇ ਟਾਇਰ ਪਏ ਨੇ, ਕੰਡੀਸ਼ਨ ਬਿਲਕੁਲ ਓਕੇ ਹੈ ਵੀਰੇ, ਕੰਡੀਸ਼ਨ ਪੱਖੋਂ ਕੋਈ ਕਮੀ ਪੇਸ਼ੀ ਨਹੀਂ। ਕੰਟੈਕਟ ਨੰਬਰ 99159 39920 ਇਹਨਾਂ ਦਾ ਕੰਟੈਕਟ ਨੰਬਰ ਹੈ ਜੀ, ਸਕਰੀਨ ਦੇ ਉੱਪਰ ਵੀ ਸ਼ੋਅ ਹੋ ਰਿਹਾ। ਇਹਨਾਂ ਨਾਲ ਗੱਲਬਾਤ ਕਰਕੇ ਤੁਸੀਂ ਇਹ tractor ਖਰੀਦ ਸਕਦੇ ਹੋ ਜੀ। ਬਿਲਕੁਲ ਵਧੀਆ ਕੰਡੀਸ਼ਨ ਦਾ ਇਹ ਵੀਰੇ tractor ਹੈ। ਜੇਕਰ ਕੋਈ ਭਰਾ ਇਹਨੂੰ ਖਰੀਦਣਾ ਚਾਹੁੰਦਾ ਤਾਂ ਤੁਸੀਂ ਖਰੀਦ ਸਕਦੇ ਹੋ। ਕੰਡੀਸ਼ਨ ਤੁਸੀਂ ਦੇਖ ਹੀ ਲਈ ਹੈ ਜੀ। ਤੇ ਕਮੈਂਟ ਕਰ ਦਿਓ ਵੀਰੇ, ਜੇ ਆਵਾਜ਼ ਬੂਜ ਬਿਲਕੁਲ ਓਕੇ ਆ ਰਹੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਤਾਂ ਕਿ ਲਾਈਵ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ ਤੇ ਆਪਾਂ ਵਧੀਆ ਤੁਹਾਡੇ ਲਈ ਇਹ ਕੰਟੀਨਿਊ ਕਰੀਏ। ਤੇ ਨੈਕਸਟ ਐਡ ਤੁਹਾਨੂੰ ਦਿਖਾਉਂਦੇ ਆ ਜੀ, ਆਈਸ਼ਰ tractor ਆਪਣੇ ਕੋਲੇ ਪਹੁੰਚਿਆ। ਆਈਸ਼ਰ tractor ਦੀ ਕਾਫੀ ਡਿਮਾਂਡ ਰਹਿੰਦੀ ਹੈ ਜੀ ਤੇ ਆਈਸ਼ਰ tractor ਲੈ ਕੇ ਆਏ ਆ ਜੀ। ਤੇ ਕੱਲ੍ਹ ਤੋਂ ਪਹਿਲਾਂ ਦੀ ਤਰ੍ਹਾਂ ਵੀਡੀਓ ਫੇਰ ਆਉਣਾ ਸਟਾਰਟ ਹੋ ਜਾਣਗੀਆਂ ਜੀ। ਪਹਿਲਾਂ ਵਾਲੀਆਂ ਵੀਡੀਓ ਕੁਛ ਬਣੀਆਂ ਪਈਆਂ ਸੀ ਸਾਡੇ ਕੋਲੇ, ਬਸ ਅਪਲੋਡ ਕਰ ਦਿੰਦੇ ਸੀ ਅਸੀਂ, ਤੇ ਵੀਰ ਆਪਣਾ ਬਣਾ ਕੇ ਗਿਆ ਸੀਗਾ। ਤੇ ਅੱਜ ਦੀ ਵੀਡੀਓ ਸਾਡੇ ਕੋਲ ਹੈ ਨਹੀਂ ਸੀ, ਇਸ ਕਰਕੇ ਫਿਰ ਮੈਨੂੰ ਲਾਈਵ ਹੋਣਾ ਪਿਆ ਤੇ ਅੱਜ ਉਹਨਾਂ ਨੇ ਆ ਜਾਣਾ ਤੇ ਕੱਲ੍ਹ ਤੋਂ ਫਿਰ ਵੀਡੀਓਜ਼ ਕੰਟੀਨਿਊ ਸਟਾਰਟ ਹੋ ਜਾਣਗੀਆਂ ਜੀ। ਤੇ ਆਈਸ਼ਰ tractor ਆਪਣੇ ਕੋਲੇ ਪਹੁੰਚਿਆ ਜੀ, ਉਹਦੀਆਂ ਫੋਟੋਆਂ ਦਿਖਾ ਦਿੰਦੇ ਹਾਂ ਤੇ ਫਿਰ ਆਪਾਂ ਕਰਦੇ ਹਾਂ ਜੀ ਉਹਦੇ ਬਾਰੇ ਗੱਲਬਾਤ। ਫੋਟੋਆਂ ਦੇਖੋ ਜੀ ਆਈਸ਼ਰ tractor ਦੀਆਂ। ਸਭ ਤੋਂ ਪਹਿਲਾਂ ਅੱਜ ਤੁਹਾਡੇ ਨਾਲ ਦੋ ਚਾਰ ਗੱਲਾਂ ਹੋਰ ਕਰਨੀਆਂ ਜੀ। ਤੇ ਲਾਈਵ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਇਹ ਵੀ ਜ਼ਰੂਰ ਦੱਸਿਓ। ਇਹ ਆਈਸ਼ਰ tractor ਹੈ ਜੀ, ਫੋਟੋਆਂ ਚੈੱਕ ਕਰ ਲਓ, ਪੰਜਾਬ ਨੰਬਰ ਹੈ। ਤੇ ਇਸ ਤੋਂ ਬਾਅਦ ਤੁਹਾਨੂੰ ਆਪਾਂ ਇਹਦੀ ਪੂਰੀ ਜਾਣਕਾਰੀ ਦੇ ਦਿਆਂਗੇ ਜੀ। ਤੇ ਮੈਂ ਥੋੜ੍ਹੀ ਜਿਹੀ ਫੋਟੋ ਜਿਹੜੀ ਆਪਦੀ, ਓਕੇ, ਇਹ ਹੈ ਜੀ ਆਇਸ਼ਾ tractor. ਹੁਣ ਤੁਹਾਨੂੰ ਇਹਦੀ ਮੈਂ ਪ੍ਰੋਪਰ ਜਾਣਕਾਰੀ ਦੇ ਦਿੰਦਾ ਜੀ। ਮਾਡਲ ਹੈਗਾ ਜੀ 1996 ਮਾਡਲ ਹੈ ਜੀ tractor, ਆਇਸ਼ਰ 242, ਬਿਲਕੁਲ ਓਕੇ ਕੰਡੀਸ਼ਨ ਦਾ tractor ਹੈ ਵੀਰੇ। ਵੀਰ ਮਹਿੰਦਰਾ ਦਿਖਾਓ 265 ਜਾਂ 275, ਬਿਲਕੁਲ ਵੀਰੇ ਮਹਿੰਦਰਾ tractor ਵੀ ਲੈ ਕੇ ਆਉਂਦੇ ਆ। ਤੇ ਨੰਬਰ ਆਇਸ਼ਰ ਵਾਲੇ ਵੀਰ ਦਾ ਨੰਬਰ ਸਕਰੀਨ ਤੇ ਸ਼ੋਅ ਕਰਵਾ ਦਿੰਦੇ ਆ ਜੀ, ਤੇ ਨੰਬਰ ਆਉਣ ਵਾਲਾ ਜੀ, ਇਹਨਾਂ ਨੂੰ ਕਾਲ ਕਰ ਸਕਦੇ ਹੋ। ਵਧੀਆ ਕੰਡੀਸ਼ਨ ਦਾ tractor ਹੈ, ਜੇਕਰ ਕੋਈ ਲੈਣਾ ਚਾਹੁੰਦਾ ਕਿਸਾਨ ਵੀਰ ਆਇਸ਼ਰ tractor ਤੁਸੀਂ ਖਰੀਦ ਸਕਦੇ ਹੋ। ਆਇਸ਼ਰ tractor ਦੇਖ ਰਹੇ ਹੋ ਵੀਰੇ, ਤੇ ਕੰਡੀਸ਼ਨ ਵਗੈਰਾ ਬਿਲਕੁਲ ਓਕੇ ਹੈ। ਨੰਬਰ ਸਕਰੀਨ ਤੇ ਗੱਲ ਕਰ ਸਕਦੇ ਹੋ। 242 96 ਮਾਡਲ ਹੈ ਜੀ। ਟਾਇਰਾਂ ਟੂਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਪਈ ਹੈ ਤੇ ਕੋਈ ਸਮੱਸਿਆ ਨਹੀਂ tractor ਦੇ ਵਿੱਚ ਜੀ। ਤੇ ਨੰਬਰ ਆ ਗਿਆ ਤੇ ਇਹਨਾਂ ਦੇ ਉੱਤੇ ਗੱਲ ਕਰਕੇ ਤੁਸੀਂ ਨੰਬਰ ਦੇ ਉੱਤੇ ਤੇ ਜਿਹੜਾ ਇਹ tractor ਖਰੀਦ ਸਕਦੇ ਹੋ। ਤੇ ਨੈਕਸਟ ਐਡ ਜਿਹੜੀ ਆਪਣੇ ਕੋਲੇ ਆਈ ਹੈ ਵੀਰੇ, ਲਾਈਵ ਐਡ ਚੱਲ ਰਹੀ ਹੈ, ਤੁਸੀਂ ਵੀ ਆਪਦੀ ਐਡ ਕਰਵਾ ਸਕਦੇ ਹੋ ਤੇ ਸਾਨੂੰ ਭੇਜ ਸਕਦੇ ਹੋ। ਸਾਡਾ ਐਡ ਭੇਜਣ ਲਈ ਨੰਬਰ ਹੈ ਜੀ 9877988446। ਇਹ ਨੰਬਰ ਤੁਸੀਂ ਐਡ ਭੇਜ ਸਕਦੇ ਹੋ। ਐਡ ਤੁਹਾਡੀ ਬਿਲਕੁਲ ਫ੍ਰੀ ਦੇ ਵਿੱਚ ਅਸੀਂ ਲਗਾ ਦਿਆਂਗੇ ਜੀ। ਜੇਕਰ ਕਿਸੇ ਤਰ੍ਹਾਂ ਦੀ ਕੋਈ ਐਡਵਰਟਾਈਜ਼ਮੈਂਟ ਕਰਵਾਉਣਾ ਚਾਹੁੰਦਾ, ਤੁਸੀਂ ਸਾਡੇ WhatsApp number 'ਤੇ ਕੰਟੈਕਟ ਕਰ ਸਕਦੇ ਹੋ। ਤੇ ਨੈਕਸਟ ਐਡ ਤੁਹਾਨੂੰ ਦਿਖਾ ਦਿੰਦੇ ਹਾਂ ਜੀ। ਗੱਡੀ ਪਹੁੰਚੀ ਹੈ ਜੀ ਆਪਣੇ ਕੋਲੇ, ਅਲਟੋ ਗੱਡੀ, ਫੋਟੋਆਂ ਦੇਖੋ ਜੀ, ਫਿਰ ਪੂਰੀ ਜਾਣਕਾਰੀ ਦਿੰਦੇ ਆ ਵੀਰੇ। ਮੈਸੀ 241 ਬਿਲਕੁਲ ਵੀਰੇ ਦੇਖ ਰਹੇ ਹਾਂ tractor ਤੇ ਲਾਈਵ ਹੀ ਚੱਲ ਰਿਹਾ, ਤੁਹਾਡੇ ਸਾਰਿਆਂ ਦੀ ਰਿਪਲਾਈ ਕੀਤੀ ਜਾਊਗੀ। ਤੇ ਗੱਡੀ ਦੇਖੋ ਵੀਰੇ, ਪਹਿਲਾਂ ਆਪਣੇ ਕੋਲ ਗੱਡੀ ਪਹੁੰਚੀ ਹੈ, ਇਹ ਅਲਟੋ ਹੈ LXI। ਫੋਟੋਆਂ ਦੇਖੋ, ਫਿਰ ਪ੍ਰੋਪਰ ਇਹਦੀ ਗੱਲਬਾਤ ਕਰ ਦਿੰਦੇ ਆ। ਨੰਬਰ ਮੈਂ ਤੁਹਾਨੂੰ ਦੇ ਦਿੰਦਾ ਵੀਰ ਦਾ, ਅਲਟੋ ਵਾਲੇ ਦਾ ਨੰਬਰ, ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਤੇ ਵੀਡੀਓ ਤੇ, ਜਾਂ ਤੁਸੀਂ ਬਾਅਦ ਦੇ ਵਿੱਚ ਦੇਖ ਸਕਦੇ ਹੋ। ਤੇ ਆਵਾਜ਼ ਵਗੈਰਾ ਮੈਨੂੰ ਲੱਗਦਾ ਪ੍ਰੋਪਰ ਆ ਰਹੀ ਹੈ, ਵੀਰਾਂ ਦੇ ਕਮੈਂਟ ਸਟਾਰਟ ਹੋ ਚੁੱਕੇ ਨੇ। ਫੋਟੋਆਂ ਦੇਖ ਲਓ, ਫਿਰ ਤੁਹਾਨੂੰ ਦੱਸਦੇ ਹਾਂ ਗੱਡੀ ਬਾਰੇ। ਅਲਟੋ ਗੱਡੀ ਹੈ, ਹਰਿਆਣਾ ਨੰਬਰ ਹੈ। ਫੋਟੋਆਂ ਦੇਖ ਰਹੇ ਹੋ ਵੀਰੇ ਤੁਸੀਂ ਅਲਟੋ ਗੱਡੀ ਦੀਆਂ। ਇਹ ਹੈ ਵੀਰੇ HR 52। ਹੁਣ ਤੁਹਾਨੂੰ ਮੈਂ ਪੂਰੀ ਜਾਣਕਾਰੀ ਇਹਦੀ ਵੀਰੇ ਦੇ ਦਿੰਦਾ। ਆਲਟੋ LXI ਗੱਡੀ ਹੈ ਵੀਰੇ, 2011 ਮਾਡਲ ਹੈ। 1.5 ਲੱਖ ਰੁਪਏ ਦੀ ਡਿਮਾਂਡ ਮੰਗੀ ਹੈ, ਬਾਕੀ ਰੇਟ ਮੌਕੇ ਤੇ ਘੱਟ ਜੂਗਾ। ਜਿੰਨੇ ਵੀ ਰੇਟ ਤੁਹਾਨੂੰ ਅਸੀਂ ਪਹਿਲਾਂ ਹੁਣ ਵਾਲੀ ਵੀਡੀਓ 'ਚ ਦਿਖਾਉਂਦੇ ਆ, ਉਹ ਰੇਟ ਫਾਈਨਲ ਨਹੀਂ ਹੁੰਦੇ। ਫਾਈਨਲ ਇਸ ਕਰਕੇ ਨਹੀਂ ਹੁੰਦੇ ਕਿਉਂਕਿ ਜਿੰਨੇ ਵੀ ਵੀਰ ਆਪਾਂ ਨੂੰ ਐਡ ਭੇਜਦੇ ਨੇ ਨਾ, ਆਪਾਂ ਕਿਸੇ ਡੀਲਰ ਦੀ ਐਡ ਨਹੀਂ ਲਾਈਦੀ। ਲੋਕਲ ਘਰਾਂ ਦੇ ਵਿੱਚ ਜਿਹੜੇ ਸੰਦ ਹੁੰਦੇ ਨੇ ਉਹਨਾਂ ਦੀ ਐਡ ਭੇਜਦੇ ਨੇ, ਤੇ ਜਿਹੜੇ ਲੋਕਲ ਵੀਰ ਹੁੰਦੇ ਨੇ, ਡੀਲਰ ਤਾਂ ਹੁੰਦੇ ਨਹੀਂ, ਉਹ ਨੋਰਮਲ ਹੁੰਦੇ, ਉਹ ਆਪਦੀ ਚੀਜ਼ ਦਾ ਰੇਟ ਥੋੜ੍ਹਾ ਜਿਹਾ ਜ਼ਿਆਦਾ ਦੱਸ ਦਿੰਦੇ ਆ। ਨਾ ਹੀ ਤੁਹਾਨੂੰ ਮਾਰਕੀਟ ਰੇਟ ਦਾ ਪਤਾ ਹੁੰਦਾ, ਨਾ ਹੀ ਉਹਨਾਂ ਨੂੰ ਆਪਦੀ ਚੀਜ਼ ਦਾ ਪਤਾ ਹੁੰਦਾ ਯਾਰ ਕਿੰਨੇ ਕੁ ਪੈਸੇ ਮੰਗਣੇ ਆ, ਤਾਂ ਕਰਕੇ ਉਹ ਥੋੜ੍ਹਾ ਜ਼ਿਆਦਾ ਮੰਗ ਲੈਂਦੇ ਨੇ। ਬਾਅਦ ਦੇ ਵਿੱਚ ਤੁਸੀਂ ਜਦੋਂ ਫੋਨ ਕਰਦੇ ਹੋ, ਰੇਟ ਕਾਫੀ ਥੱਲੇ ਆ ਜਾਂਦਾ। ਤਾਂ ਇੱਕ ਵਾਰੀ ਤੁਸੀਂ ਲਾਸਟ ਰੇਟ ਕਾਲ ਕਰਕੇ ਜ਼ਰੂਰ ਪੁੱਛਿਆ ਕਰੋ। ਚੀਜ਼ ਲੈਣ ਤੋਂ ਪਹਿਲਾਂ ਜਦੋਂ ਤੁਸੀਂ ਖਰੀਦਣ ਜਾਂਦੇ ਹੋ ਚੀਜ਼, ਇੱਕ ਵਾਰੀ ਤਾਜ਼ੀਆਂ ਫੋਟੋਆਂ ਜ਼ਰੂਰ ਮੰਗਾ ਲਿਆ ਕਰੋ। ਉਹਨੂੰ ਵੀਰ ਨੂੰ ਕਿਹਾ ਕਰੋ ਕਿ ਭਾਈ ਹੁਣ ਦੀਆਂ ਫੋਟੋਆਂ ਭੇਜ, ਅਤੇ ਜਾਣ ਤੋਂ ਪਹਿਲਾਂ ਇੱਕ ਵਾਰੀ ਫੋਨ ਕਰਕੇ ਜ਼ਰੂਰ ਪੁੱਛਿਆ ਕਰੋ ਵੀ ਸੰਦ ਹੈਗਾ ਕਿ ਵਿਕ ਗਿਆ। ਅਤੇ ਕਈ ਵੀਰ ਮਤਲਬ ਕਿ ਚਲੇ ਜਾਂਦੇ, ਸਾਨੂੰ ਫੋਨ ਆਉਂਦੇ ਰਹਿੰਦੇ ਨੇ, ਯਾਰ ਬਾਈ ਪਹਿਲਾਂ ਫੋਟੋਆਂ ਹੋਰ ਸੀ, ਬਾਅਦ 'ਚ ਹੋਰ ਸੀਗੀਆਂ, ਸੰਦ ਵਿਕ ਗਿਆ, ਅਸੀਂ ਉਹੀ ਚਲੇ ਗਏ। ਤਾਂ ਕਰਕੇ ਸਾਰੀ ਪਹਿਲਾਂ ਜਾਣਕਾਰੀ ਉਹਨਾਂ ਤੋਂ ਲੈ ਲਿਆ ਕਰੋ। ਗੱਡੀ ਬਿਲਕੁਲ ਓਕੇ ਹੈ ਜੀ, NOC ਮਿਲ ਜੂਗੀ। ਫੋਨ ਨੰਬਰ ਸਕਰੀਨ 'ਤੇ ਹੈ। 1.5 ਲੱਖ ਰੁਪਏ ਡਿਮਾਂਡ ਹੈ। ਆਲਟੋ LXI ਗੱਡੀ ਹੈ ਵੀਰੇ। ਕੰਡੀਸ਼ਨ ਵਗੈਰਾ ਤੁਸੀਂ ਦੇਖ ਰਹੇ ਹੋ, ਬਿਲਕੁਲ ਵਧੀਆ ਕੰਡੀਸ਼ਨ ਦੀ ਗੱਡੀ ਹੈ। ਅਤੇ ਵੀਰਾਂ ਦੀ ਡਿਮਾਂਡ ਆ ਰਹੀ ਹੈ ਵੀਰੇ 855 ਹੈਗਾ ਅਤੇ 4511। ਬਿਲਕੁਲ ਵੀਰੇ, ਇੱਕ ਤਾਂ ਨਾ ਐਡ ਮੇਰੇ ਕੋਲ ਬਹੁਤ ਘੱਟ ਸੀਗੀ ਕਿਉਂਕਿ ਆਪਣੇ ਵੱਡੇ ਭਰਾ ਦਾ ਤੁਹਾਨੂੰ ਪਤਾ ਇਹ ਚੈਨਲ ਹੈ ਅਤੇ ਉਹ ਆਪਣੇ ਜਿਹੜਾ ਸੰਘਰਸ਼ ਚੱਲ ਰਿਹਾ ਸਾਰੇ ਕਿਸਾਨ ਵੀਰਾਂ ਦਾ, ਅਤੇ ਉਹਦੇ ਵਿੱਚ ਗਏ ਹੋਏ ਸੀਗੇ। ਦੋ ਚਾਰ ਵੀਡੀਓ ਬਣਾ ਕੇ ਗਏ ਸੀ ਜਿਹੜੇ ਮੈਂ ਡੇਲੀ ਚੜ੍ਹਾ ਆਉਂਦਾ ਸੀ। ਅੱਜ ਹੈ ਨਹੀਂ ਸੀ, ਅੱਜ ਉਹਨਾਂ ਨੇ ਆ ਜਾਣਾ ਅੱਜ, ਇਸ ਕਰਕੇ ਫਿਰ ਮੈਂ ਲਾਈਵ ਹੋ ਗਿਆ। ਫਾਰਮ ਟਰੈਕ ਸਭ tractor ਕੋਸ਼ਿਸ਼ ਕਰਦਾ ਵੀਰੇ ਮੈਂ ਜਿਹੜਾ ਵੀ ਮਿਲਦਾ, ਅਤੇ ਜ਼ਿਆਦਾ ਮੈਂ ਮਤਲਬ ਕਿ ਵੀਡੀਓ ਲੰਮੀ ਨਹੀਂ ਕਰਨੀ, ਅਤੇ ਦੋ ਚਾਰ tractor ਤੁਹਾਨੂੰ ਦਿਖਾਉਣੇ ਆ ਅਤੇ ਦੋ ਚਾਰ ਗੱਲਾਂ ਕਰਨੀਆਂ ਵੀਰੇ, ਜਿਹੜਾ ਸਭ ਕੁਛ ਚੱਲ ਰਿਹਾ ਇਹਨੂੰ ਲੈ ਕੇ। ਅਤੇ ਨੈਕਸਟ ਐਡ ਆਪਣੇ ਕੋਲੇ ਆਈ ਹੈ ਵੀਰੇ ਮੋਟਰਸਾਈਕਲ ਦੀ, ਜਿਹੜੀ ਮਗਰ ਆਪਾਂ ਰੇਹੜੀ ਕਹਿ ਦਈਏ ਜਿਹਨੂੰ, ਟਰਾਲੀ ਕਹਿ ਦਈਏ, ਛੋਟੀ ਟਰਾਲੀ ਜੀ, ਅਤੇ ਉਹਦੀ ਐਡ ਆਈ ਹੈ, ਵੀਰਾਂ ਨੇ ਭੇਜੀ ਸੀ, ਪੈਂਡਿੰਗ ਦੇ ਵਿੱਚ ਪਈ ਸੀ ਇਹ ਵੀ, ਅਤੇ ਇਹ ਵੀ ਤੁਹਾਨੂੰ ਦਿਖਾ ਦਿੰਦੇ ਆ ਵੀਰੇ। ਕਾਸੇ ਮਗਰ ਵੀ ਪਾ ਸਕਦੇ ਮੋਟਰਸਾਈਕਲ ਤੁਸੀਂ, tractor ਵਗੈਰਾ, ਜਿਵੇਂ ਵੀ ਤੁਹਾਨੂੰ ਆਪਦੀ ਲੋੜ ਮੁਤਾਬਕ ਜੀ।
ਤੇ ਪਹਿਲਾਂ ਦੇਖੋ ਫੋਟੋਆਂ ਜੀ, ਫਿਰ ਆਪਾਂ ਇਹਨਾਂ ਦੀ ਬਾਰੇ ਪੂਰੀ ਗੱਲਬਾਤ ਕਰਦੇ ਹਾਂ। ਇਹ ਹੈਗੀਆਂ ਫੋਟੋਆਂ ਜੀ, ਤੇ ਇਹਨਾਂ ਨੂੰ ਤੁਸੀਂ ਹਰ ਪ੍ਰਕਾਰ ਦੀ ਜਿਹੜੀ ਇਹ ਤਿਆਰ ਕਰਵਾ ਸਕਦੇ ਹੋ। ਛੋਟੇ ਕਿਸਾਨ ਲੈਂਦੇ ਨੇ ਕਈ ਵਾਰੀ ਤੇ ਕਾਫੀ ਪਪੂਲਰ ਨੇ ਇਹ। ਤੇ ਫੋਟੋਆਂ ਚੈੱਕ ਕਰ ਲਓ ਜੀ, ਫਿਰ ਇਹਦੇ ਬਾਰੇ ਪ੍ਰੋਪਰ ਅਸੀਂ ਜਾਣਕਾਰੀ ਤੁਹਾਨੂੰ ਦੇ ਦਿਆਂਗੇ। ਤੇ ਇਹ ਸਨ ਫੋਟੋਆਂ ਜੀ। ਤੇ ਹੁਣ ਮੈਂ ਤੁਹਾਨੂੰ ਇਹਨਾਂ ਦਾ ਨੰਬਰ ਦੇ ਦਿਆਂ ਪਹਿਲਾਂ ਤਾਂ, ਤੇ ਫਿਰ ਇਹਨਾਂ ਦੀ ਪੂਰੀ ਜਾਣਕਾਰੀ ਤੁਸੀਂ ਕਿੱਥੋਂ ਬਣਵਾ ਸਕਦੇ ਹੋ ਜੀ, ਕਿਵੇਂ ਕੁਛ ਹੈ ਜੀ। ਤੇ ਜਿੰਨੀ ਵੀ ਆਪਾਂ ਇੱਦਾਂ ਦੇ ਜਿਹੜੇ ਬਣਾਉਂਦੇ ਨੇ, ਘਰਾਂ ਦੇ ਵਿੱਚ ਸੰਦ ਬਣਾਉਂਦੇ ਨੇ, ਉਹਨਾਂ ਦੀ ਐਡ ਕਰੀਦੀ ਹੈ। ਕੋਈ ਵੱਡੇ ਵਧੀਆ ਜਿਹੜੇ ਚੱਲ ਰਹੇ ਹੁੰਦੇ ਨੇ, ਪਪੂਲਰ ਹੁੰਦੇ ਨੇ ਤੁਹਾਡੇ ਏਰੀਏ ਦੇ, ਤੁਹਾਨੂੰ ਕਈ ਵਾਰੀ ਰੇਟ ਜ਼ਿਆਦਾ ਲੱਗਦਾ ਹੈ ਅਤੇ ਲੋਹਾ ਲਾਹਾ ਵਧੀਆ ਨਹੀਂ ਲੱਗਦਾ, ਉਹਨਾਂ ਦੀ ਆਪਾਂ ਐਡ ਨਹੀਂ ਲਗਾਈਦੀ। ਜਿਹੜਾ ਵਧੀਆ, ਬਿਲਕੁਲ ਵਧੀਆ ਸ਼ਾਨਦਾਰ ਕੰਮ ਕਰਕੇ ਦਿੰਦੇ ਨੇ ਅਤੇ ਕਾਫੀ ਡਿਮਾਂਡ ਦੇ ਵਿੱਚ ਹੁੰਦੇ ਨੇ, ਆਪਣੇ ਆਪ ਦੇ ਏਰੀਏ ਦੇ ਵਿੱਚ ਉਹਨਾਂ ਦੀ ਕਾਫੀ ਡਿਮਾਂਡ ਹੁੰਦੀ, ਉਹਨਾਂ ਦੀ ਹੀ ਐਡ ਅਸੀਂ ਇੱਦਾਂ ਮਸ਼ੀਨਰੀ ਜਿਹੜੇ ਤਿਆਰ ਕਰਦੇ ਲਾਈ ਦੀ ਹੈ। ਇਹ ਆ ਗਿਆ ਜੀ ਇਹਨਾਂ ਦਾ ਨੰਬਰ, ਤੁਹਾਨੂੰ ਮੈਂ ਜਾਣਕਾਰੀ ਦੇ ਦਿਆਂ ਜੀ। ਬਾਈਕ ਟਰੋਲੀ ਹੈ ਜੀ ਇਹ, ਮੋਟਰਸਾਈਕਲ ਵਾਲੀ ਟਰਾਲੀ ਹੈ। Talwandi sabo ਬਣਾਉਂਦੇ ਆ ਵੀਰੇ ਇਹ, ਤੁਸੀਂ ਇਹਨਾਂ ਤੋਂ ਬਣਵਾ ਸਕਦੇ ਹੋ Talwandi sabo ਦੇ ਵਿੱਚ। ਅਤੇ ਸੁਰਜੀਤ ਸਿੰਘ ਵੀਰ ਦਾ ਨਾਮ ਹੈ ਜੀ। ਅਤੇ ਬਠਿੰਡਾ, Talwandi sabo, ਮਾਨਸਾ, ਇੱਥੋਂ ਦੇ ਜਿਹੜੇ ਕਿਸਾਨ ਵੀਰ ਖਰੀਦ ਸਕਦੇ ਨੇ। ਇਹ ਟਰਾਲੀ ਦੀ ਡਿਮਾਂਡ ਵੀਰੇ 7000 ਰੁਪਏ ਤੋਂ ਇਹ ਸਟਾਰਟ ਹੋ ਜਾਂਦੀਆਂ ਨੇ, ਅਤੇ ਜਿਹੜੀਆਂ ਤੁਸੀਂ ਦੇਖ ਰਹੇ ਹੋ ਇਹ 12,500 ਰੁਪਏ ਦੀ ਹੈਗੀ ਹੈ ਵੀਰੇ। ਅਲੱਗ-ਅਲੱਗ ਰੇਟ ਹੁੰਦੇ ਨੇ ਵੀਰੇ, ਤੁਸੀਂ ਕਿੰਨੀ ਹੈਵੀ ਅਤੇ ਕਿੰਨੀ ਆਪਦੇ ਹਿਸਾਬ ਨਾਲ ਤੁਸੀਂ ਇਹਨਾਂ ਤੋਂ ਤਿਆਰ ਕਰਵਾ ਸਕਦੇ ਹੋ। ਜਿੱਦਾਂ ਦੀ ਤੁਹਾਨੂੰ ਕਿਸੇ ਵੀਰ ਨੂੰ ਰਿਕੁਆਇਰਮੈਂਟ ਹੈ ਅਤੇ ਉੱਦਾਂ ਦੀ ਇਹ ਤਿਆਰ ਕਰਕੇ ਦੇ ਦਿੰਦੇ ਨੇ। ਅਤੇ ਕੰਡੀਸ਼ਨ ਵਗੈਰਾ ਵਧੀਆ। ਅਤੇ ਟਰੋਲੀ ਆਈ ਹੈ ਵੀਰੇ, ਨੈਕਸਟ ਐਡ ਟਰੋਲੀ ਦੀ ਦਿਖਾਉਣ ਲੱਗੇ ਹਾਂ। ਅਤੇ ਟਰਾਲੀ ਦੀ ਵੀ ਕਾਫੀ ਡਿਮਾਂਡ ਰਹਿੰਦੀ ਹੈ ਵੀਰਾਂ ਨੂੰ ਟਰਾਲੀ ਦੀਆਂ। ਅਤੇ ਇੱਕ ਸੈਕਿੰਡ ਵੀਰੇ, ਮੈਂ ਫੋਟੋਆਂ ਨਾ ਤੁਹਾਡੇ ਸਾਹਮਣੇ ਲੈ ਕੇ ਆਉਣਾ, ਕਿਉਂਕਿ ਲਾਈਵ ਥੋੜ੍ਹਾ ਜਿਹਾ ਨਾ ਕਰਨਾ ਔਖਾ ਹੁੰਦਾ ਵੀਰੇ, ਇੱਕ ਟਾਈਮ 'ਤੇ ਸਾਰੀ ਜਾਣਕਾਰੀ ਇਕੱਠੀ ਕਰਨੀ ਅਤੇ ਫੋਟੋਆਂ ਵਗੈਰਾ ਸੇਵ ਕਰਨੀਆਂ ਪੈਂਦੀਆਂ ਨੇ। ਚਲੋ ਜੀ, ਫੋਟੋਆਂ ਹੋ ਚੁੱਕੀਆਂ ਜੀ ਆਪਣੇ ਕੋਲੇ। ਆ ਗਈ ਜੀ ਆਪਣੇ ਕੋਲ ਟਰਾਲੀ, ਅਤੇ ਫੋਟੋਆਂ ਦੇਖੋ ਜੀ। ਅਤੇ ਵੀਡੀਓ ਨੂੰ ਲਾਈਕ ਕਰ ਦਿਓ ਜੀ, ਲਾਈਕ ਬਹੁਤ ਘੱਟ ਕਰ ਰਹੇ ਹੋ ਜੀ। ਲਾਈਕ ਸਬਸਕ੍ਰਾਈਬ ਕਰ ਦਿਓ ਜਿਹੜੇ ਵੀਰਾਂ ਨੇ ਨਹੀਂ ਕੀਤਾ ਸਬਸਕ੍ਰਾਈਬ, ਸ਼ੇਅਰ ਕਰ ਦਿਓ ਜੀ। ਅਸੀਂ ਇੰਨੀ ਮਿਹਨਤ ਕਰਦੇ ਹਾਂ ਵੀਰੇ ਸਾਰੇ ਵੀਰਾਂ ਦੇ ਖਾਤਰ, ਅਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਟਰਾਲੀ ਵਾਲੇ ਵੀਰ ਦਾ ਨੰਬਰ ਮੈਂ ਲਾ ਦਿਆਂ ਸਕਰੀਨ 'ਤੇ, ਤੁਸੀਂ ਫੋਟੋਆਂ ਦੇਖੋ ਅਤੇ ਫਿਰ ਆਪਾਂ ਕਰਦੇ ਹਾਂ ਜੀ ਪ੍ਰੋਪਰ ਇਹਦੇ ਬਾਰੇ ਗੱਲ, ਟਰਾਲੀ ਬਾਰੇ, ਕਿੱਥੋਂ ਖੜ੍ਹੀ ਹੈ ਜੀ, ਕੀ ਰੇਟ ਹੈ, ਕਿਵੇਂ ਕੁਛ ਮਿਲੂਗੀ, ਸਾਰੀ ਗੱਲਬਾਤ ਕਰਾਂਗੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਚਲਦੀ ਚਲਦੀ, ਤਾਂ ਕਿ ਹੋਰ ਵੀ ਭਰਾ ਆਪਣੇ ਚੈਨਲ ਨਾਲ ਜੁੜ ਸਕਣ ਅਤੇ ਉਹ ਜਿਹੜੀ ਵੀ ਚੀਜ਼ ਖਰੀਦਣਾ ਚਾਹੁੰਦੇ ਖਰੀਦ ਸਕਣ। ਇਹ ਟਰਾਲੀ ਹੈ ਵੀਰੇ, ਜੈਕ ਵਾਲੀ ਟਰਾਲੀ ਹੈ, ਤੁਸੀਂ ਦੇਖ ਸਕਦੇ ਹੋ ਫੋਟੋਆਂ ਵੀਰ ਨੇ ਭੇਜੀਆਂ ਹੋਈਆਂ।
ਤੇ ਕੰਡੀਸ਼ਨ ਵਗੈਰਾ, ਚਾਦਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਚਾਦਰ ਬਿਲਕੁਲ ਵਧੀਆ ਪਈ ਹੈ, ਕੋਈ ਮਤਲਬ ਕਿ ਜਰੀ ਜੁਰੀ ਹੈ ਨਹੀਂ ਕਿਤੋਂ ਵੀ, ਕੋਈ ਮੋਰੀਆਂ ਨਹੀਂ ਹੈਗੀਆਂ ਚਾਦਰ ਦੇ ਵਿੱਚ, ਬਿਲਕੁਲ ਵਧੀਆ ਕੰਡੀਸ਼ਨ ਦੀ ਚਾਦਰ ਪਈ ਹੈ ਜੀ ਇਹ ਟਰਾਲੀ ਦੀ। ਗੱਲ ਕਰੀਏ ਟਰਾਲੀ ਬਾਰੇ ਤਾਂ ਤੁਹਾਨੂੰ ਅਸੀਂ ਸਾਰੀ ਗੱਲਬਾਤ ਇਹਦੀ ਦੱਸਦੇ ਹਾਂ ਜੀ। 10-6 ਦੀ ਜੈਕ ਵਾਲੀ ਟਰਾਲੀ ਹੈ ਵੀਰੇ, 10-6 ਦੀ, ਨੰਬਰ ਸਕਰੀਨ 'ਤੇ ਹੈ। 65,000 ਰੁਪਏ ਦੀ ਡਿਮਾਂਡ ਮਾਲਕ ਵੀਰਾਂ ਵੱਲੋਂ ਰੱਖੀ ਗਈ ਹੈ, ਬਾਕੀ ਰੇਟ ਮੌਕੇ 'ਤੇ ਉੱਪਰ ਲੈਸ ਵੀ ਹੋ ਜੂਗਾ ਜੀ। ਅਤੇ 65,000 ਰੁਪਏ ਦੀ ਡਿਮਾਂਡ ਹੈ। ਕੰਡੀਸ਼ਨ ਤੁਸੀਂ ਦੇਖ ਹੀ ਲਈ ਹੈ, ਬਿਲਕੁਲ ਓਕੇ ਕੰਡੀਸ਼ਨ ਦੀ ਇਹ ਟਰੋਲੀ ਹੈ। ਅਤੇ ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਮਾਲਕ ਵੀਰਾਂ ਦਾ ਨੰਬਰ ਹੈ ਜੀ, ਇਹਨਾਂ ਨਾਲ ਗੱਲ ਕਰਕੇ ਤੁਸੀਂ ਖਰੀਦ ਸਕਦੇ ਹੋ। ਰੇਟ ਵਗੈਰਾ ਮੌਕੇ 'ਤੇ ਤੁਸੀਂ ਆਪਣਾ ਤੈਅ ਕਰ ਸਕਦੇ ਹੋ, ਵੱਧ ਘੱਟ ਰੇਟ ਜ਼ਰੂਰ ਹੋ ਜਾਂਦਾ ਅਤੇ ਇੱਕ ਵਾਰੀ ਵੀਰ ਆਪਣੀ ਚੀਜ਼ ਦਾ ਰੇਟ ਜ਼ਿਆਦਾ ਹੀ ਰੱਖਦੇ ਆ ਜੀ। ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਜਿੰਨੇ ਵੀ ਭਰਾ ਆਪਣੇ ਨਾਲ ਜੁੜ ਚੁੱਕੇ ਨੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਅਤੇ ਨੈਕਸਟ ਐਡ ਆਪਣੇ ਕੋਲ ਆਈਸ਼ਰ tractor ਪਹੁੰਚਿਆ ਜੀ, ਆਈਸ਼ਰ 241, ਅਤੇ ਤੁਹਾਨੂੰ ਦਿਖਾਉਂਦੇ ਆ ਜੀ ਫੋਟੋਆਂ ਆਈਸ਼ਰ tractor ਦੀਆਂ। ਅਤੇ ਨੰਬਰ ਸਭ ਤੋਂ ਪਹਿਲਾਂ ਨੰਬਰ ਲਗਾ ਦਿਆਂ ਜੀ ਆਈਸ਼ਰ ਵਾਲੇ ਵੀਰ ਦਾ, ਅਤੇ ਨੰਬਰ ਸਕਰੀਨ 'ਤੇ ਹੈ ਜੀ ਆਈਸ਼ਰ ਵਾਲੇ ਵੀਰ ਦਾ, ਚੇਂਜ ਹੋ ਜੂਗਾ ਜੀ, 98 ਵਾਲਾ ਨੰਬਰ ਹੈ। ਅਤੇ ਫੋਟੋਆਂ ਦੇਖ ਲਓ ਜੀ, ਉਸ ਤੋਂ ਬਾਅਦ ਆਪਾਂ ਕਰਦੇ ਹਾਂ ਅੱਗੇ ਦੀ ਗੱਲ। ਇਹ ਆਈਸ਼ਰ tractor ਹੈ ਵੀਰੇ 241 NC, ਅਤੇ ਰੰਗ ਪੇਂਟ ਨਾਲ ਦਾ tractor ਦੇ, ਕੰਡੀਸ਼ਨ ਵਧੀਆ ਵੀਰੇ, ਛਤਰੀ ਵਗੈਰਾ ਲੱਗੀ ਹੋਈ ਹੈ, ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ ਹੈ, ਇੰਜਣ ਗੇਅਰ ਸਾਰਾ ਓਕੇ ਹੈ ਵੀਰੇ, ਫੁੱਲ ਤਸੱਲੀ ਵਾਲਾ tractor ਹੈ ਵੀਰੇ। ਮਾਲਕ ਵੀਰਾਂ ਵੱਲੋਂ tractor ਦੀ ਫੁੱਲ ਤਸੱਲੀ ਕੀਤੀ ਗਈ ਹੈ ਜੀ, ਹਰ ਤਰ੍ਹਾਂ ਦੇ ਤੁਸੀਂ ਚੈੱਕ ਕਰਕੇ tractor ਖਰੀਦ ਸਕਦੇ ਹੋ ਜੀ। ਨਵੀਂ ਬੈਟਰੀ ਹੈ ਜੀ, 98 ਮਾਡਲ ਹੈ, ਕੰਟੈਕਟ ਨੰਬਰ ਸਕਰੀਨ 'ਤੇ ਹੈ, ਗੁੱਡੀਅਰ ਦੇ ਟਾਇਰ ਨੇ, ਕੰਡੀਸ਼ਨ ਤੁਸੀਂ ਟਾਇਰਾਂ ਦੀ ਦੇਖ ਸਕਦੇ ਹੋ। ਬਾਕੀ ਲੈਣ ਸਮੇਂ ਤੁਸੀਂ ਰੇਟ ਘੱਟ ਵੱਧ ਹੋ ਜੂਗਾ ਜੀ, ਮਾਲਕ ਵੀਰਾਂ ਨਾਲ ਤੁਸੀਂ ਆਪਣੀ ਪ੍ਰੋਪਰ ਗੱਲਬਾਤ ਕਰਕੇ ਇਹ tractor ਹੈ ਜਿਹੜਾ ਖਰੀਦ ਸਕਦੇ ਹੋ। ਕੰਡੀਸ਼ਨ ਤੁਸੀਂ ਦੇਖ ਹੀ ਲਈ ਹੈ, ਬਿਲਕੁਲ ਓਕੇ ਕੰਡੀਸ਼ਨ ਦਾ ਇਹ tractor ਹੈ ਵੀਰੇ। ਅਗਲੀ ਜਿਹੜੀ ਆਪਣੇ ਕੋਲੇ ਐਡ ਪਹੁੰਚੀ ਵੀਰੇ, ਸਵਰਾਜ ਦੀ ਡਿਮਾਂਡ ਸੀ ਵੀਰਾਂ ਨੂੰ, ਸਵਰਾਜ 855 tractor ਲੈ ਕੇ ਆਏ ਆ ਜੀ। ਬਹੁਤ ਹੀ ਘੱਟ ਪ੍ਰਾਈਸ ਦਾ ਵਧੀਆ ਕੰਡੀਸ਼ਨ ਦਾ tractor ਅਸੀਂ ਤੁਹਾਡੇ ਨਾਲ ਲੈ ਕੇ ਆਏ ਹਾਂ ਜੀ। ਇੱਕ ਮਿੰਟ ਦਿਓ ਮੈਨੂੰ ਅਤੇ ਫੋਟੋਆਂ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ ਜੀ। ਕੰਡੀਸ਼ਨ ਬਿਲਕੁਲ ਓਕੇ ਕੰਡੀਸ਼ਨ ਦਾ tractor ਤੁਹਾਨੂੰ ਦਿਖਾਉਣ ਲੱਗਿਆ ਜੀ, ਬਿਲਕੁਲ ਵਧੀਆ ਕੰਡੀਸ਼ਨ ਦਾ ਪਿਆ ਅਤੇ ਤੁਹਾਡੇ ਸਾਹਮਣੇ ਆ ਗਈਆਂ ਜੀ tractor ਦੀਆਂ ਫੋਟੋਆਂ। ਇੱਕ ਵਾਰ ਤੁਸੀਂ ਦੇਖੋ ਫੋਟੋਆਂ 'ਤੇ ਇਹਨਾਂ ਦਾ ਨੰਬਰ ਹੈ ਜਿਹੜਾ ਮੈਂ ਉਹ ਅਪਡੇਟ ਕਰਦਾ ਜੀ। ਅਤੇ ਸਵਰਾਜ ਵਾਲੇ ਵੀਰ ਦਾ ਨੰਬਰ ਅਪਡੇਟ ਕਰਨ ਲੱਗਿਆ ਜੀ, ਬਸ ਇੱਕ ਸੈਕਿੰਡ ਦਾ ਟਾਈਮ ਦਿਓ।
ਇਹ ਸਵਰਾਜ ਵਾਲੇ ਵੀਰ ਦਾ ਨੰਬਰ ਹੈ ਜੀ। ਫੋਟੋਆਂ ਦੇਖ ਲਓ, ਉਸ ਤੋਂ ਬਾਅਦ ਤੁਹਾਨੂੰ tractor ਦੀ ਪੂਰੀ ਜਾਣਕਾਰੀ ਦੇ ਦਿਆਂਗੇ। ਸਵਰਾਜ 855 ਇਹ tractor ਹੈ ਜੀ, ਸਵਰਾਜ 855, ਤੇ ਇਹਦੇ ਬਾਰੇ ਪੂਰੀ ਜਾਣਕਾਰੀ ਦੇ ਦਿੰਦੇ ਆ ਜੀ। ਸਵਰਾਜ 855 2000 ਮਾਡਲ ਹੈ ਵੀਰੇ, ਤੇ ਪੰਜਾਬ ਨੰਬਰ ਹੈ, ਡਿਸਟ੍ਰੀਬਿਊਟਰ ਲੱਗਿਆ ਹੋਇਆ, ਓਰੀਜਨਲ ਸ਼ੀਲਡ tractor ਹੈ ਵੀਰੇ। ਸਾਰਾ ਕੰਮ ਹੋਇਆ tractor ਦਾ ਜੀ, ਤੇ ਡਾਕੂਮੈਂਟ ਸਾਰੇ ਕੰਪਲੀਟ ਨੇ, ਇੰਜਨ ਗੇਅਰ ਬਿਲਕੁਲ ਓਕੇ ਹੈ ਵੀਰੇ। ਤੇ ਫਿਰੋਜ਼ਪੁਰ ਇਹ tractor ਖੜ੍ਹਾ ਜੀ, ਤੇ tractor ਦੀ ਜਿਹੜੀ ਡਿਮਾਂਡ ਰੱਖੀ ਗਈ ਹੈ 2,20,000 ਰੁਪਏ ਦੀ ਡਿਮਾਂਡ ਰੱਖੀ ਗਈ ਹੈ ਜੀ। ਬਾਕੀ ਰੇਟ ਹੈ ਜਿਹੜਾ ਮੌਕੇ ਦੇ ਉੱਪਰ ਵੱਧ ਘੱਟ ਹੋ ਜੂਗਾ, ਤੁਸੀਂ ਉਹ ਆਪਦਾ ਮੌਕੇ ਦੇ ਉੱਪਰ ਇਹਨਾਂ ਨਾਲ ਕੰਟੈਕਟ ਕਰਕੇ ਸਾਰੀ ਜਾਣਕਾਰੀ ਇਹਨਾਂ ਤੋਂ ਪ੍ਰਾਪਤ ਕਰ ਸਕਦੇ ਹੋ ਜੀ। ਨੰਬਰ ਇਹਨਾਂ ਦਾ ਸਕਰੀਨ 'ਤੇ ਹੈ ਜੀ, ਇਹ ਨੰਬਰ 'ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਇਸ ਤੋਂ ਬਾਅਦ ਜੀ ਸਾਡਾ ਨੰਬਰ ਐਡ ਕਰਵਾਉਣ ਦੇ ਲਈ ਹੈਗਾ ਜੀ 9877988446, ਇਹ ਨੰਬਰ 'ਤੇ ਤੁਸੀਂ ਐਡ ਕਰਵਾ ਸਕਦੇ ਹੋ ਜੀ। ਅਤੇ ਸਾਡਾ ਨੰਬਰ ਸਕਰੀਨ 'ਤੇ ਆ ਚੁੱਕਿਆ ਹੈ। ਇਸ ਨੰਬਰ 'ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡਵਰਟਾਈਜ਼ਮੈਂਟ ਕਰਵਾ ਸਕਦੇ ਹੋ ਜੀ, ਅਤੇ ਬਿਲਕੁਲ ਫ੍ਰੀ ਦੇ ਵਿੱਚ ਸਾਰਾ ਕੁਛ ਕੀਤਾ ਜਾਂਦਾ ਜੀ। ਅਤੇ ਐਡਵਰਟਾਈਜ਼ਮੈਂਟ ਲਈ ਤੁਸੀਂ ਕਰਵਾਉਣਾ ਚਾਹੁੰਦੇ ਹੋ ਕਿਸੇ ਕੰਪਨੀ ਦੀ, ਤਾਂ ਉਹ ਵੀ ਤੁਸੀਂ ਕਾਲ ਕਰ ਸਕਦੇ ਹੋ। ਵੀਰ ਜੀ ਸਾਡੀ ਵੀ ਐਡ ਲਾ ਦਿਓ ਆਕਾਸ਼ਮਾਨ, ਬਿਲਕੁਲ ਵੀਰੇ ਤੁਸੀਂ ਸੈਂਡ ਕਰੋ ਵੀਰੇ, ਜੇ ਤੁਸੀਂ ਕਰ ਚੁੱਕੇ ਹੋ ਤਾਂ ਤੁਹਾਡੀ ਐਡ ਵੀ ਅਸੀਂ ਬਿਲਕੁਲ ਜਲਦੀ ਤੋਂ ਜਲਦੀ ਆਪਣੇ ਚੈਨਲ 'ਤੇ ਲਗਾ ਦਿਆਂਗੇ। ਅਤੇ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਹੜੇ ਵੀ ਧਰਨਿਆਂ ਦੇ ਵਿੱਚ ਪਹੁੰਚੇ ਨੇ ਉਹਨਾਂ ਦਾ ਬਹੁਤ ਹੀ ਵੀਰੇ ਧੰਨਵਾਦ ਹੈ। ਅਤੇ ਜਿਹੜੇ ਵੀਰ ਹਾਲੇ ਧਰਨਿਆਂ 'ਤੇ ਪਹੁੰਚੇ ਨਹੀਂ, ਤੁਸੀਂ ਜਾ ਸਕਦੇ ਆ ਜਾਓ, ਅਤੇ ਜੇ ਤੁਸੀਂ ਨਹੀਂ ਜਾ ਸਕਦੇ ਤੁਸੀਂ ਇੱਥੇ ਬੈਠ ਕੇ ਵੀ ਕਿਸਾਨਾਂ ਦੀ ਹੈਲਪ ਕਰ ਸਕਦੇ ਹੋ। ਜਿੱਦਾਂ ਕਿ ਤੁਸੀਂ ਅੱਜ ਦੇ ਟਾਈਟਲ ਦੇ ਵਿੱਚ ਦੇਖ ਸਕਦੇ ਹੋ, ਫਾਰਮਰ ਪ੍ਰੋਟੈਸਟ ਹੈਸ਼ਟੈਗ ਲੱਗਿਆ ਹੋਇਆ। ਇਹ ਹੈਸ਼ਟੈਗ ਤੁਸੀਂ ਵੀਰੇ ਟਵਿੱਟਰ ਦੇ ਉੱਤੇ ਯੂਜ਼ ਕਰਨਾ ਹੈ। ਟਵਿੱਟਰ ਦਾ ਅਕਾਊਂਟ ਤੁਸੀਂ ਬਣਾ ਲਓ ਵੀਰੇ, ਬਿਲਕੁਲ ਬਣਾਉਣਾ ਸੌਖਾ ਹੈ। ਅਸੀਂ ਸਾਡੇ ਚੈਨਲ ਦੇ ਥਰੂ ਘੱਟੋ ਘੱਟ 1600 ਟਵਿੱਟਰ ਦੇ ਉੱਤੇ ਹੈਸ਼ਟੈਗ ਲਾ ਕੇ ਕਮੈਂਟ ਕਰ ਚੁੱਕੇ ਹਾਂ ਵੀਰੇ। ਸਾਡੀ ਟਵਿੱਟਰ ਦੀ ID ਦੇ ਉੱਤੋਂ 1600 ਅਸੀਂ ਕਰ ਚੁੱਕੇ ਹਾਂ, ਅਤੇ ਬਾਕੀ ਧਰਨੇ ਦੇ ਵਿੱਚ ਵੀ ਅਸੀਂ ਬਿਲਕੁਲ ਜਾ ਰਹੇ ਹਾਂ ਉੱਥੇ ਪ੍ਰੋਟੈਸਟ ਦੇ ਵਿੱਚ। ਅਤੇ ਤੁਸੀਂ ਵੀ ਵੀਰੇ ਕਿਸਾਨਾਂ ਦੀ ਹੈਲਪ ਕਰਦੇ ਹੋ, ਕਿਉਂਕਿ ਜਿੰਨੇ ਵੀ ਆਪਣੇ ਚੈਨਲ ਨੂੰ ਦੇਖਦੇ ਨੇ ਸਾਰੇ ਹੀ ਕਿਸਾਨ ਨੇ। ਅਤੇ ਜਿਹੜੇ ਵੀ ਤੁਸੀਂ ਨਹੀਂ ਪਹੁੰਚਦੇ ਵੀਰੇ, ਜਿੰਨੇ ਤੁਹਾਡੇ ਘਰ ਦੇ ਵਿੱਚ ਮੋਬਾਇਲ ਹੈ ਸਾਰਿਆਂ ਦੇ ਉੱਤੇ ਇੱਕ ਇੱਕ ਟਵਿੱਟਰ ਦਾ ਅਕਾਊਂਟ ਜ਼ਰੂਰ ਬਣਾਓ। ਬਿਲਕੁਲ ਬਣਾਉਣਾ ਸੌਖਾ ਹੈ ਵੀਰੇ। ਉਹਦੇ ਉੱਤੇ ਤੁਸੀਂ ਕਿਸੇ ਦੀ ਫੋਟੋ ਸ਼ੇਅਰ ਕਰਦੇ ਹੋ ਜਦੋਂ, ਉਦੋਂ ਤੁਸੀਂ ਹੈਸ਼ਟੈਗ ਦੇ ਸਕਦੇ ਹੋ, ਅਤੇ ਕੁਛ ਲਿਖ ਕੇ ਤੁਸੀਂ ਸ਼ੇਅਰ ਕਰਨਾ, ਉਹਦੇ ਉੱਤੇ ਇਕੱਲਾ ਇਕੱਲਾ ਹੈਸ਼ਟੈਗ ਜਿਹੜਾ ਗਿਣਿਆ ਜਾਂਦਾ, ਉਹ ਹੈਸ਼ਟੈਗ ਕਿੱਥੇ ਕੰਮ ਆਉਂਦਾ ਉਹ ਵੀ ਦੱਸ ਦਿੰਦਾ। ਫੇਸਬੁੱਕ ਦਾ ਹੈਸ਼ਟੈਗ ਕਿਤੇ ਕੰਮ ਨਹੀਂ ਆਉਂਦਾ, ਇੰਸਟਾਗ੍ਰਾਮ ਦਾ ਕਿਤੇ ਕੰਮ ਨਹੀਂ ਆਉਂਦਾ ਜੀ, ਇਕੱਲਾ ਟਵਿੱਟਰ ਦਾ ਕੰਮ ਆਉਂਦਾ, ਕਿਉਂਕਿ ਟਵਿੱਟਰ ਪੂਰੀ ਦੁਨੀਆ ਦੇ ਵਿੱਚ ਦੇਸ਼ਾਂ ਦੇ ਵਾਈਜ਼ ਨਹੀਂ ਚੱਲਦਾ, ਹਰੇਕ ਚੀਜ਼ ਹਰੇਕ ਦੇਸ਼ ਵਿੱਚ ਦੇਸ਼ ਦੇ ਵਾਈਜ਼ ਚੱਲਦੀ। ਜਿਵੇਂ ਫੇਸਬੁੱਕ ਦੇ ਉੱਤੇ ਆਪਾਂ ਨੂੰ ਦੇਸ਼ ਦੀ ਸਾਰਾ ਡਾਟਾ ਦਿਸੂਗਾ, ਕੈਨੇਡਾ 'ਚ ਕੈਨੇਡਾ ਦਾ ਡਾਟਾ ਦਿਸੂਗਾ, ਟਵਿੱਟਰ ਦੇ ਉੱਤੇ ਸਾਰੇ ਦੇਸ਼ਾਂ ਦਾ ਡਾਟਾ ਤੁਸੀਂ ਦੇਖ ਸਕਦੇ ਹੋ।
ਜਦੋਂ ਟਵਿੱਟਰ ਦੇ ਉੱਤੇ ਕੋਈ ਵੀ ਹੈਸ਼ਟੈਗ ਟਰੈਂਡਿੰਗ ਦੇ ਵਿੱਚ ਜਾਂਦਾ, ਯਾਨੀ ਕਿ ਜ਼ਿਆਦਾ ਹੈਸ਼ਟੈਗ ਲੋਕਾਂ ਵੱਲੋਂ ਵਰਤਿਆ ਜਾਂਦਾ ਕਿਸੇ ਵੀ ਦੇਸ਼ ਵੱਲੋਂ, ਉਹ ਐਟੋਮੈਟਿਕ ਹੀ ਤਾਂ ਆ ਜਾਂਦਾ। ਤਾਂ ਆਉਣ ਕਰਕੇ ਜਿਹੜੀਆਂ ਵੱਡੀਆਂ ਨਿਊਜ਼ ਏਜੰਸੀਆਂ ਨੇ, USA ਦੀਆਂ ਨਿਊਜ਼ ਏਜੰਸੀਆਂ ਹੋ ਗਈਆਂ, ਜਿਵੇਂ ਡੇਲੀ ਮੇਲ ਹੋ ਗਿਆ USA 'ਚ, BBC ਹੋ ਗਿਆ, ਉਹ ਉਹਨਾਂ ਨੂੰ ਦੇਖਦੀਆਂ ਨੇ, ਫਿਰ ਉਹ ਉਹਦੇ ਬਾਰੇ ਮਤਲਬ ਕਿ ਵਿਸਤਾਰ ਦੇ ਵਿੱਚ ਦੱਸਦੀਆਂ ਨੇ ਕਿ ਇੰਡੀਆ ਦੇ ਵਿੱਚ ਇਸ ਤਰ੍ਹਾਂ ਦਾ ਸਰਕਾਰ ਦੇ ਵਿਰੁੱਧ ਧਰਨਾ ਲੱਗਿਆ ਹੋਇਆ। ਉਦੋਂ ਫਿਰ ਸਰਕਾਰ ਨੂੰ ਬਹੁਤ ਜ਼ਿਆਦਾ ਹੱਥਾਂ ਪੈਰਾਂ ਦੀ ਪੈਂਦੀ ਹੈ, ਕਿਉਂਕਿ ਇਹ ਪੂਰੇ ਵਰਲਡ ਦੀ ਫਿਰ ਨਿਊਜ਼ ਬਣਦੀ ਹੈ ਅਤੇ ਸਪੋਰਟ ਵੀ ਬਹੁਤ ਵਧੀਆ ਮਿਲਦੀ ਹੈ। ਇਸ ਕਰਕੇ ਤੁਸੀਂ ਸਭ ਤੋਂ ਜ਼ਿਆਦਾ ਤਾਕਤ ਹੈ ਇਹ ਚੀਜ਼ ਦੇ ਵਿੱਚ, ਅਤੇ ਇਸ ਤਰ੍ਹਾਂ ਵੀ ਤੁਸੀਂ ਹੈਲਪ ਕਰ ਸਕਦੇ ਹੋ ਅਤੇ ਕਰੋ ਜ਼ਰੂਰ। ਟਵਿੱਟਰ ਦਾ ਅਕਾਊਂਟ ਜਿਹੜੇ ਨਹੀਂ ਬਣਾ ਸਕਦੇ, ਘਰ ਵਿੱਚ ਕੋਈ ਪੜ੍ਹਿਆ ਲਿਖਿਆ ਮੈਂਬਰ ਹੈ, ਸਾਰਿਆਂ ਨੂੰ ਬਣਾ ਕੇ ਉਹਨਾਂ ਦੇ ਮੋਬਾਇਲ ਤੋਂ ਰੋਜ਼ ਇੱਕ ਇੱਕ ਟਵੀਟ ਜ਼ਰੂਰ ਕਰਿਆ ਕਰੋ ਜੀ। ਅਤੇ ਲੇਟੈਸਟ ਟਵੀਟ ਤੁਹਾਨੂੰ ਅਲੱਗ-ਅਲੱਗ ਕਿਸਾਨ ਬੰਦੇ ਦੀਆਂ ਜਿਹੜੀਆਂ ਪੇਜ ਬਣੇ ਹੋਏ ਨੇ ਫੇਸਬੁੱਕ 'ਤੇ, ਉੱਥੋਂ ਮਿਲ ਜਾਣਗੇ ਜੀ। ਹੁਣ 14 ਨੂੰ ਭਾਰਤ ਬੰਦ ਹੈ ਜੀ, ਉਹਦਾ ਕਰ ਸਕਦੇ ਹੋ। ਅਤੇ ਇਸ ਤਰ੍ਹਾਂ ਦੇ ਟਵੀਟ ਜ਼ਰੂਰ ਕਰਿਆ ਕਰੋ ਜੀ। ਅਤੇ ਜੇ ਵੀਡੀਓ ਪਸੰਦ ਆਉਂਦੇ ਨੇ, ਵੀਡੀਓ ਨੂੰ ਲਾਈਕ ਕਰਿਆ ਕਰੋ ਅਤੇ ਟਵੀਟ ਦਾ ਅਕਾਊਂਟ ਜ਼ਰੂਰ ਬਣਾ ਲਿਓ ਜੀ। ਅਤੇ ਸਾਰੇ ਹੀ ਵੀਰਾਂ ਨੂੰ ਇੰਨੀ ਕੁ ਮਤਲਬ ਕਿ ਬੇਨਤੀ ਹੈ ਅਤੇ ਹੈਲਪ ਕਰੋ ਜੀ, ਕਿਉਂਕਿ ਇਹ ਬਿੱਲ ਬਹੁਤ ਖਤਰਨਾਕ ਨੇ ਕਿਸਾਨੀ ਦੇ ਲਈ। ਅਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਵੀਡੀਓ ਦੇ ਵਿੱਚ। ਅਤੇ ਅੱਗੇ ਤੋਂ ਆਪਣੀਆਂ ਵੀਡੀਓ ਡੇਲੀ ਜਿਵੇਂ ਆਉਂਦੀਆਂ ਨੇ ਉੱਦਾਂ ਕੰਟੀਨਿਊ ਰਹਿਣਗੀਆਂ ਜੀ। ਅਤੇ ਅੱਜ ਵੀ ਲਾਈਵ ਵੀਡੀਓ ਸੀਗੀ ਅਤੇ ਥੋੜ੍ਹਾ ਤੁਹਾਨੂੰ ਦੱਸਣਾ ਸੀ ਕਿ ਟਵਿੱਟਰ ਦੇ ਬਾਰੇ, ਕਿ ਟਵਿੱਟਰ ਵਿੱਚ ਬਹੁਤ ਤਾਕਤ ਹੈ ਵੀਰੇ, ਅਤੇ ਤੁਸੀਂ ਇਹਨੂੰ ਯੂਜ਼ ਕਰਕੇ ਅਤੇ ਵੱਡੇ ਤੋਂ ਵੱਡਾ ਕੰਮ ਹੈ ਜਿਹੜਾ ਕਰਵਾ ਸਕਦੇ ਹੋ। ਅਤੇ ਹੈਸ਼ਟੈਗ ਜ਼ਰੂਰ ਲਾਓ, ਕਿਉਂਕਿ ਸਰਕਾਰ ਵੀਰੇ ਬਹੁਤ ਜ਼ਿਆਦਾ ਹੈਸ਼ਟੈਗ ਲਾ ਰੱਖੀ ਹੈ, ਕਿਉਂਕਿ ਮੋਦੀ ਦੇ ਕੋਲੇ IT cell ਨੇ। IT cell ਤੁਹਾਨੂੰ ਮੈਂ ਦੱਸ ਦਿੰਦਾ, 2 ਰੁਪਈਏ ਟਵਿੱਟਰ 'ਤੇ ਇੱਕ ਟਵੀਟ ਦਾ ਲੈਂਦੇ ਨੇ, 2 ਰੁਪਈਏ ਜਾਂ 1 ਰੁਪਈਏ ਜਾਂ 5 ਰੁਪਈਏ, ਅਤੇ ਉਹ ਵਾਰੀ ਵਾਰੀ ਮਤਲਬ ਕਿ ਕਰੀ ਜਾਂਦੇ ਰਹਿੰਦੇ ਨੇ। ਜਿਹੜਾ ਉਹਨਾਂ ਨੂੰ ਦੱਸਦੇ ਭਈ ਅੱਜ ਆਹ ਸਰਕਾਰ ਉਹਨਾਂ ਨੂੰ ਕਹਿੰਦੀ ਵੀ ਅੱਜ ਆਹ ਟਵੀਟ ਵੱਧ ਤੋਂ ਵੱਧ ਕਰੋ, ਫਿਰ ਉਹ ਉਹਨਾਂ ਨੂੰ ਪੈਸੇ ਦੇ ਕੇ ਕਰਵਾ ਲੈਂਦੇ ਨੇ। ਤਾਂ ਕਰਕੇ ਆਪਾਂ ਵੀ ਹੁਣ ਆਪਣੇ ਭਰਾਵਾਂ ਦਾ ਯੋਗਦਾਨ ਪਾਈਏ, ਆਪਾਂ ਘਰ ਬਹਿ ਕੇ ਟਵੀਟ ਚਲਾ ਕਰੀਏ ਅਤੇ ਟਵਿੱਟਰ 'ਤੇ ਅਕਾਊਂਟ ਬਣਾਓ, ਅਤੇ ਬਹੁਤ ਸਾਰੇ ਬਣ ਰਹੇ ਆ, ਤੁਸੀਂ ਵੀ ਬਣਾਓ ਜੀ। ਅਤੇ ਸਾਰੇ ਵੀਰਾਂ ਨੂੰ ਰੱਬ ਰਾਖਾ ਜੀ, ਮਿਲਦੇ ਹਾਂ ਕਿਸੇ।